worldeconomicforum ਦੇ ਮੁਤਾਬਕ ਭਾਰਤ ਦੇ ਉੱਤੇ ਇੱਕ ਬਹੁਤ ਵੱਡਾ ਖਤਰਾ ਹੈ ਤੇ ਇਹ ਖਤਰਾ ਚੀਨ ਤੋਂ ਨਹੀਂ, ਇਹ ਖਤਰਾ ਪਾਕਿਸਤਾਨ ਤੋਂ ਨਹੀਂ, ਤੇ ਇਹ ਖਤਰਾ ਗੋਦੀ ਮੀਡੀਆ ਨੂੰ ਸਭ ਤੋਂ ਵੱਧ ਟੀਆਰਪੀ ਦੇਣ ਵਾਲੇ ਟੌਪਿਕ ਖਾਲਿਸਤਾਨ ਤੋਂ ਵੀ ਨਹੀਂ। ਇਹ ਖਤਰਾ ਹੈ ਗਲਤ ਜਾਣਕਾਰੀ ਤੋਂ, ਫਾਲਸ ਇਨਫੋਰਮੇਸ਼ਨ ਤੋਂ। ਇੱਕ ਰਿਪੋਰਟ ਦੇ ਮੁਤਾਬਕ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹੋਰ ਖਤਰਿਆਂ ਦੇ ਨਾਲ-ਨਾਲ ਗਲਤ ਜਾਣਕਾਰੀ ਤੋਂ ਪੈਦਾ ਹੋਣ ਵਾਲੇ ਖਤਰੇ ਵੱਧ ਰਹੇ ਨੇ, ਜਿੱਥੇ ਅਮਰੀਕਾ ਇਹਦੇ ਵਿੱਚ ਛੇਵੇਂ ਨੰਬਰ ਤੇ ਹੈ ਤੇ ਭਾਰਤ ਇਹਦੇ ਵਿੱਚ ਪਹਿਲੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਰਹਿਣ ਦਾ ਕਾਰਨ ਕੀ ਹੈ ਕਿ ਸਾਡੇ ਦੇਸ਼ ਦੇ ਵਿੱਚ ਸਸਤਾ ਇੰਟਰਨੈਟ ਉਪਲਬਧ ਹੈ ਤੇ ਜਨਸੰਖਿਆ ਬਹੁਤ ਜ਼ਿਆਦੀ ਹੈ, ਜਿਹਦੇ ਵਿੱਚ ਕ੍ਰਿਟੀਕਲ ਥਿੰਕਿੰਗ ਬਹੁਤ ਘੱਟ ਹੈ। ਇਸ ਲਈ ਜੋ ਕੁਝ ਵੀ ਨੈਟ ਉੱਤੇ ਝੂਠੀ ਜਾਣਕਾਰੀ ਲੋਕਾਂ ਤੱਕ ਆਉਂਦੀ ਹੈ, ਲੋਕੀ ਉਹਨੂੰ ਸੱਚ ਮੰਨ ਲੈਂਦੇ ਨੇ ਤੇ ਉਹਦੇ ਆਧਾਰ ਤੇ ਆਪਣਾ ਓਪੀਨੀਅਨ ਬਣਾਉਂਦੇ ਨੇ। ਹੁਣ ਇਹ ਗਲਤ ਜਾਣਕਾਰੀ ਖਤਰਾ ਕਿਵੇਂ ਹੋ ਸਕਦੀ ਹੈ? ਇਹਦੇ ਨਾਲ ਇਲੈਕਸ਼ਨਸ ਨੂੰ ਮੈਨੀਪੂਲੇਟ ਕੀਤਾ ਜਾ ਸਕਦਾ ਹੈ। ਤੁਹਾਡੇ ਤੱਕ ਗਲਤ ਜਾਣਕਾਰੀ ਪਹੁੰਚਾ ਕੇ ਕਿਸੇ ਇੱਕ ਪਾਰਟੀ ਨੂੰ ਡੀਫੇਮ ਕੀਤਾ ਜਾ ਸਕਦਾ ਹੈ ਤੇ ਤੁਹਾਡੀ ਵੋਟ ਦੇਣ ਦੀ ਸੋਚ ਨੂੰ ਬਦਲਿਆ ਜਾ ਸਕਦਾ ਹੈ, ਉਹਦੀ ਡਾਇਰੈਕਸ਼ਨ ਚੇਂਜ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਗਲਤ ਜਾਣਕਾਰੀ ਦੇ ਨਾਲ ਆਪਣਾ ਏਜੰਡਾ ਵੀ ਪ੍ਰਮੋਟ ਕੀਤਾ ਜਾਂਦਾ ਹੈ, ਲੋਕਾਂ ਦੇ ਵਿੱਚ, ਸਮੁਦਾਇਆਂ ਦੇ ਵਿੱਚ ਨਫ਼ਰਤ ਫੈਲਾਈ ਜਾਂਦੀ ਹੈ। ਇੱਥੋਂ ਤੱਕ ਗਲਤ ਜਾਣਕਾਰੀ ਦੇਸ਼ ਦੇ ਵਿੱਚ ਵੱਡੇ ਦੰਗਿਆਂ ਦਾ ਕਾਰਨ ਵੀ ਬਣ ਸਕਦੀ ਹੈ। ਦੇਸ਼ ਵਿੱਚ ਹੋਏ ਵੱਡੇ ਦੰਗੇ ਜਾਂ ਵੱਡੀਆਂ ਕੈਜ਼ੁਅਲਟੀਜ਼ ਨੂੰ ਜਦੋਂ ਤੁਸੀਂ